Tiwana Radio ਦੇ ਸਤਿਕਾਰਤ ਸਰੋਤਿਓ, ਇੱਕ ਤਸਵੀਰ ਮੈਂ ਪੇਸ਼ ਕਰ ਰਿਹਾ ਇਸ ਨੌਜਵਾਨ ਦੀ ਜਿਹੜੀ ਤੁਸੀਂ ਵੇਖ ਰਹੇ ਹੋ, ਇਸ ਦਾ ਨਾਂ ਹੈ ਔਰੰਗਜ਼ੇਬ। ਔਰੰਗਜ਼ੇਬ ਦਾ ਨਾਂ ਸੁਣਦਿਆਂ ਇਸ ਖਿੱਤੇ ਦੇ ਹਰ ਬੰਦੇ ਨੂੰ ਇੱਕ ਨਫ਼ਰਤ ਪੈਦਾ ਹੁੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਸੈਂਕੜੇ ਹਜ਼ਾਰਾਂ ਸਿੰਘਾਂ ਸ਼ਹੀਦਾਂ ਦਾ ਕਤਲ, ਉਸ ਦੇ ਲਈ ਇੱਕ ਕੱਟੜ ਮਜ਼੍ਹਬੀ ਔਰੰਗਜ਼ੇਬ ਜ਼ਿੰਮੇਵਾਰ। ਹਾਲਾਂਕਿ ਬਹੁਤ ਸਾਰੇ ਲੋਕ ਸ਼ਾਇਦ ਇਸ ਕਰਕੇ ਆਪਣੇ ਬੱਚਿਆਂ ਦਾ ਨਾਂ ਔਰੰਗਜ਼ੇਬ ਵੀ ਨਹੀਂ ਰੱਖਦੇ, ਪਰ ਇਹ ਔਰੰਗਜ਼ੇਬ ਦੀ ਜਿਹੜੀ ਤਸਵੀਰ ਵੇਖ ਰਹੇ ਹੋ, ਇਸ ਔਰੰਗਜ਼ੇਬ ਨੂੰ ਸਿਜਦਾ ਕਰਨ ਨੂੰ ਜੀ ਕਰਦਾ ਹੈ। ਤੇ ਇਸ ਔਰੰਗਜ਼ੇਬ ਦੀ ਭੈਣ ਰਾਣੀ ਕਹਿੰਦੀ ਹੈ ਕਿ ਮੈਂ ਆਪਣੇ ਭਰਾ ਔਰੰਗਜ਼ੇਬ ਦਾ ਬਦਲਾ ਲਵਾਂਗੀ, ਜੋ ਦੇਸ਼ ਲਈ ਲੜਦਾ ਤੇ ਜਿਸ 'ਤੇ ਇੰਨਾ ਤਸ਼ੱਦਦ ਹੋਇਆ ਕਿ ਸ਼ਾਇਦ ਕਿਸੇ ਹਿੰਦੂ 'ਤੇ ਵੀ ਨਾ ਹੋਇਆ ਹੋਵੇ। ਤੇ ਜਿਸ ਦੌਰਾਨ ਇਹ ਭਾਰਤੀ ਫੌਜ ਦਾ ਇੱਕ ਜਵਾਨ ਸੀਗਾ, ਚਿਨਾਰ ਦੇ ਰੁੱਖ ਥੱਲੇ ਇਹ ਸਹਾਰਾ ਲਾ ਕੇ ਬੈਠਾ ਸੀ, ਏ ਕੇ ਸੰਤਾਲੀ ਰਾਈਫਲ ਇਸ ਦੇ ਕੋਲ ਸੀ। ਤਾਂ ਸੱਤ ਉਸ ਦੇ ਹੀ ਮਜ਼ਹਬ ਦੇ ਦਹਿਸ਼ਤਗਰਦ ਉਸ ਨੂੰ ਘੇਰ ਲੈਂਦੇ ਨੇ ਤੇ ਪੁੱਛਦੇ ਨੇ, ਤੇਰਾ ਨਾਂ ਕੀ ਹੈ? ਉਹ ਬੋਲਦਾ ਔਰੰਗਜ਼ੇਬ। ਤੇ ਫਿਰ ਇੱਕ ਅੱਤਵਾਦੀ ਕਹਿੰਦਾ, ਮੁਹੰਮਦ ਭਾਈ ਦਾ ਐਨਕਾਊਂਟਰ ਤੂੰ ਕੀਤਾ ਸੀ? ਔਰੰਗਜ਼ੇਬ ਕਹਿੰਦਾ, ਹਾਂ ਮੈਂ ਕੀਤਾ ਸੀ। ਇਸ 'ਤੇ ਅੱਤਵਾਦੀ ਗੁੱਸੇ ਨਾਲ ਪੁੱਛਦਾ, ਉਹਦਾ ਚਿਹਰਾ ਕਿਉਂ ਵਿਗਾੜਿਆ? ਤਾਂ ਔਰੰਗਜ਼ੇਬ ਨੇ ਜਵਾਬ ਦਿੱਤਾ ਕਿ ਫਾਇਰਿੰਗ ਦੇ ਨਾਲ ਉਸ ਦਾ ਚਿਹਰਾ ਵਿਗੜਿਆ, ਅਸੀਂ ਉਸ ਦਾ ਕੁਝ ਨਹੀਂ ਕੀਤਾ। ਤੇ ਇਹ ਅੱਤਵਾਦੀ ਉਸ ਨੂੰ ਦੋ ਤਿੰਨ ਹੋਰ ਸਵਾਲ ਪੁੱਛਦੇ ਨੇ। ਚਾਰੇ ਪਾਸਿਓਂ ਇਸ ਔਰੰਗਜ਼ੇਬ ਨੂੰ, ਜਿਹਦੇ ਕੋਲ ਏ ਕੇ ਸੰਤਾਲੀ ਸੀ, ਛੇ ਸੱਤ ਕਸ਼ਮੀਰ ਦੇ ਦਹਿਸ਼ਤਗਰਦਾਂ ਨੇ ਘੇਰ ਲਿਆ ਤੇ ਉਸ ਦੇ ਖੱਬੇ ਸੱਜੇ ਖੜ੍ਹੇ ਹੁੰਦੇ ਨੇ। ਫਿਰ ਬੰਦੂਕ ਦਾ ਵੱਟ ਮਾਰ ਕੇ ਉਸ ਦੇ ਦੋਨੋਂ ਹੱਥ ਤੋੜ ਦਿੰਦੇ ਨੇ, ਫਿਰ ਉਸ ਦੀਆਂ ਲੱਤਾਂ ਤੋੜ ਦਿੰਦੇ ਨੇ। ਫਿਰ ਇੱਕ ਅੱਤਵਾਦੀ ਚਾਕੂ ਦੇ ਨਾਲ ਉਸ ਦਾ ਗਲਾ ਕੱਟਦਾ ਹੈ ਤੇ ਦੂਸਰਾ ਉਸ ਦੀ ਗਰਦਨ ਉਤਾਰ ਦਿੰਦਾ। ਇਸ ਨੂੰ ਕੋਹ ਕੋਹ ਕੇ ਮਾਰਿਆ ਗਿਆ। ਫਿਰ ਅੱਤਵਾਦੀਆਂ ਨੇ ਇਸ ਦੇ ਸਰੀਰ 'ਤੇ ਇੰਨੀ ਫਾਇਰਿੰਗ ਕੀਤੀ ਕਿ ਇਸ ਦੇ ਪੇਟ, ਛਾਤੀ ਦਾ ਕੁਛ ਨਹੀਂ ਸੀ ਪਤਾ ਲੱਗਦਾ। ਬੜੀ ਬੇਰਹਿਮੀ ਦੇ ਨਾਲ ਇਸ ਨੂੰ ਮਾਰਿਆ ਗਿਆ ਤੇ ਫਿਰ ਇਸ ਦੀ ਵੀਡੀਓ ਬਣਾਈ ਗਈ। ਸੋਲਾਂ ਜੂਨ ਵੀਹ ਸੌ ਅਠਾਰਾਂ ਨੂੰ ਇਸ ਔਰੰਗਜ਼ੇਬ ਦਾ ਜਿਹੜਾ ਸੀ ਵੀਡੀਓ ਇਹਨਾਂ ਦਹਿਸ਼ਤਗਰਦਾਂ ਨੇ ਵਾਇਰਲ ਕੀਤਾ। ਇਸ ਸੰਬੰਧੀ ਅੱਜ ਕਸ਼ਮੀਰ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਜਿਸ ਦੇ ਵਾਸਤੇ ਪਤਾ ਨਹੀਂ ਕਿੰਨੇ ਔਰੰਗਜ਼ੇਬ ਆਪਣੀ ਜਾਨ ਵਾਰ ਗਏ ਨੇ। ਔਰੰਗਜ਼ੇਬ ਦਾ ਜਿਹੜਾ ਪਰਿਵਾਰ ਹੈ, ਉਹ ਪਰਿਵਾਰ ਭਾਰਤੀ ਫੌਜ ਅਤੇ ਭਾਰਤੀ ਪੁਲਿਸ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਇਸ ਖਿੱਤੇ ਦੇ ਵਿੱਚ ਉਹ ਸ਼ਾਂਤੀ ਚਾਹੁੰਦਾ ਹੈ ਤੇ ਔਰੰਗਜ਼ੇਬ ਦਾ ਘਰ ਕਸ਼ਮੀਰ ਦੇ ਕੇਜੀ ਟੌਪ 'ਤੇ ਹੈ, ਕ੍ਰਿਸ਼ਨਾ ਘਾਟੀ ਦੀ ਚੋਟੀ 'ਤੇ, ਜਿਸ ਤਰ੍ਹਾਂ ਬੜੀ ਮੁਸ਼ੱਕਤ ਤੋਂ ਬਾਅਦ ਇਸ ਦੇ ਘਰ ਤੱਕ ਪਹੁੰਚਿਆ ਜਾ ਸਕਦਾ ਹੈ। ਔਰੰਗਜ਼ੇਬ ਦੇ ਪਿਤਾ ਹਨੀਫ ਖਾਂ ਤੇ ਉਸ ਦੀ ਮਾਂ ਰਾਜ ਬੇਗਮ ਆਪਣੇ ਇਸ ਪੁੱਤਰ ਜੋ ਦੇਸ਼ ਲਈ ਸ਼ਹੀਦ ਹੋ ਗਿਆ, ਉਸ ਨੂੰ ਯਾਦ ਕਰਕੇ ਭੁੱਬੀਂ ਰੋਂਦੇ ਨੇ। ਇਹ ਔਰੰਗਜ਼ੇਬ ਜਿਹੜਾ ਵਿਆਹਿਆ ਅਜੇ ਨਹੀਂ ਸੀਗਾ। ਇਸ ਦੇ ਪਿਤਾ ਮੁਹੰਮਦ ਹਨੀਫ ਜੋ ਖੁਦ ਭਾਰਤੀ ਫੌਜ ਦੇ ਵਿੱਚ ਹਵਾਲਦਾਰ ਸੀ, ਤੇ ਕਸ਼ਮੀਰ ਦੀਆਂ ਉੱਚੀਆਂ ਪਹਾੜੀਆਂ ਜਿੱਡਾ ਹੌਸਲਾ ਇਸ ਫੌਜੀ ਪਰਿਵਾਰ ਦਾ। ਤੇ ਉਸ ਦੀ ਮਾਂ ਦੇ ਚਿਹਰੇ ਤੋਂ ਭਾਵੇਂ ਆਪਣੇ ਪੁੱਤ ਦੇ ਜਾਣ ਤੇ ਉਸ ਨੂੰ ਈਦ ਵਾਲੇ ਦਿਨ ਜਿਸ ਤਰ੍ਹਾਂ ਦਫਨਾਉਣਾ ਪਿਆ ਕਿ ਉਸ ਦਾ ਸਰੀਰ ਅਜਿਹਾ ਕੋਹ ਦਿੱਤਾ ਗਿਆ ਸੀ ਇਸ ਨੌਜਵਾਨ ਦਾ ਕਿ ਉਸ ਦਾ ਸਰੀਰ ਕਬਰ ਦੇ ਵਿੱਚ ਦਫਨਾਉਣ ਦੇ ਕਾਬਲ ਵੀ ਨਹੀਂ ਸੀ ਰਿਹਾ। ਤੇ ਕਿਉਂਕਿ ਉਹ ਪਿਛਲੇ ਪਾਸਿਓਂ ਉਸ 'ਤੇ ਇੰਨੇ ਭਰਿਆੜ ਕੀਤੇ ਗਏ ਸੀ ਕਿ ਉਸ ਦੀ ਲਾਸ਼ 'ਤੇ ਇੰਨੀਆਂ ਗੋਲੀਆਂ ਮਾਰੀਆਂ ਗਈਆਂ ਸੀ ਕਿ ਉਸ ਨੂੰ ਗੋਲੀਆਂ ਨੂੰ ਸਿੱਕੇ ਨੂੰ ਕੱਢਣ ਦੇ ਵਕਤ ਉਸ ਦੇ ਸਰੀਰ ਦਾ ਕੀਮਾ ਬਣ ਚੁੱਕਾ ਸੀ। ਔਰੰਗਜ਼ੇਬ ਦੀ ਸ਼ਹਾਦਤ ਤੋਂ ਬਾਅਦ ਹੁਣ ਉਸ ਦੇ ਚਾਰ ਬੇਟੇ ਰਹਿ ਗਏ ਨੇ। ਇਸ ਦੇ ਪੰਜ ਬੇਟੇ ਸੀ ਤੇ ਜਿਸ ਦੌਰਾਨ ਸਭ ਤੋਂ ਛੋਟਾ ਬੇਟਾ ਜ਼ਫਰ ਇਕਬਾਲ, ਉਹ ਪੁਲਿਸ ਭਰਤੀ ਦੀ ਪ੍ਰੀਖਿਆ ਉਸਨੇ ਦਿੱਤੀ ਹੈ। ਹਨੀਫ ਖਾਨ ਦਾ ਸਾਲਾ ਤੇ ਉਸ ਦਾ ਦਮਾਦ ਵੀ ਪੁਲਿਸ 'ਚ ਹੈ ਤੇ ਇਸ ਦੌਰਾਨ ਪੂਰਾ ਖਾਨਦਾਨ ਪੁਲਿਸ ਵਿੱਚ ਜਾਂ ਫੌਜ ਦੇ ਵਿੱਚ ਹੈ। ਹਨੀਫ ਖਾਨ ਨੂੰ ਇਸ ਦਾ ਅੰਦੇਸ਼ਾ ਹੈ ਕਿ ਉਸ ਦੇ ਪਰਿਵਾਰ ਦੇ ਕਿਸੇ ਵੀ ਜੀਅ ਦੀ ਲਾਸ਼ ਕਿਸੇ ਵੀ ਵਕਤ ਸਾਡੇ ਘਰੇ ਆ ਸਕਦੀ ਹੈ। ਔਰੰਗਜ਼ੇਬ ਦੀ ਮਾਂ ਪੂਰੀ ਦੀਦਾ ਦਲੇਰੀ ਦੇ ਵਿੱਚ ਹੈ। ਉਸ ਮਾਂ ਦਾ ਜਿਗਰਾ ਸਲੂਟ ਕਰਨ ਨੂੰ ਦਿਲ ਕਰਦਾ ਹੈ ਕਿ ਉਸਨੇ ਕਦੇ ਵੀ ਆਪਣੇ ਮੱਥੇ 'ਤੇ ਇਸ ਗੱਲ ਦਾ ਸ਼ਿਕਨ ਨਹੀਂ ਲਿਆਂਦਾ, ਅਫਸੋਸ ਨਹੀਂ ਲਿਆਂਦਾ ਕਿ ਉਹ ਪੁਲਿਸ ਦੀ ਜਾਂ ਫੌਜ ਦੀ ਬਜਾਏ ਕੋਈ ਹੋਰ ਜੌਬ ਕਰਦੇ। ਹਨੀਫ ਖਾਨ ਨੂੰ ਇਸ ਗੱਲ ਦਾ ਫਖਰ ਹੈ ਕਿ ਉਸ ਦਾ ਪੇਟ ਬੇਟਾ ਦੇਸ਼ ਲਈ ਸ਼ਹੀਦ ਹੋ ਗਿਆ। ਉਹ ਉਸ ਦੇ ਛੋਟੇ ਬੱਚੇ ਨੂੰ, ਪੰਜਵੇਂ ਬੱਚੇ ਨੂੰ ਵੀ ਫੌਜ ਜਾਂ ਪੁਲਿਸ 'ਚ ਭਰਤੀ ਕਰਾਏਗਾ। ਈਵਨ ਇਸ ਦੀ ਜਿਹੜੀ ਭੈਣ ਹੈ, ਜਿਸ ਦੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਵੀ ਕਹਿੰਦੀ ਹੈ ਕਿ ਮੈਂ ਵੀ ਹੁਣ ਸਰਕਾਰੀ ਰਾਈਫਲ ਲੈ ਕੇ ਇਹਨਾਂ ਦਹਿਸ਼ਤਗਰਦਾਂ ਨਾਲ ਲੜਾਂਗੀ ਤੇ ਆਪਣੇ ਭਰਾ ਦੀ ਹੱਤਿਆ ਦਾ ਬਦਲਾ ਲਵਾਂਗੀ। ਹੁਣ ਜਿਹੜੇ ਅਖੌਤੀ ਭਾਜਪਾਈ ਕਹਿੰਦੇ ਨੇ ਕਿ ਇਹ ਅੱਤਵਾਦੀ ਨੇ, ਇਹ ਫਲਾਂ ਨੇ, ਇਹ ਢਮਕਾ ਨੇ, ਉਹਨਾਂ ਦੇ ਮੂੰਹ 'ਤੇ ਇੱਕ ਚਪੇੜ ਹੈ। ਸ਼ਹੀਦ ਔਰੰਗਜ਼ੇਬ ਦੀ ਮਾਂ ਰਾਜ ਬੇਗਮ ਫਖਰ ਨਾਲ ਆਪਣੇ ਇਸ ਸ਼ਹੀਦ ਹੋਏ ਪੁੱਤਰ ਦੀਆਂ ਤਸਵੀਰਾਂ ਦਿਖਾਉਂਦੀ ਹੈ ਤੇ ਇਸ ਦੌਰਾਨ ਉਸ ਦਾ ਕਹਿਣਾ ਸੀ ਕਿ ਉਸ ਦਾ ਪੁੱਤਰ ਔਰੰਗਜ਼ੇਬ ਆਪਣੇ ਦਾਦੇ ਤੇ ਗਿਆ। ਉਹ ਵੀ ਮੀਟ ਨਹੀਂ ਸੀ ਖਾਂਦਾ, ਬਚਪਨ ਤੋਂ ਹੀ ਦੁੱਧ ਘਿਓ ਨਾਲ ਪਾਲਿਆ, ਮਤਲਬ ਵੈਜੀਟੇਰੀਅਨ ਸੀ, ਮੱਖਣ ਘਿਓ ਦੇ ਨਾਲ ਰੋਟੀ ਖਾਂਦਾ ਸੀ ਤੇ ਉਸ ਨੂੰ ਬਚਪਨ ਤੋਂ ਹੀ ਇੱਕ ਜਨੂੰਨ ਸੀ ਕਿ ਮੈਂ ਫੌਜ ਦੀ ਬੈਲਟ ਪਾਉਣੀ ਹੈ। ਉਸ ਦੇ ਪਿਤਾ ਮੁਹੰਮਦ ਹਨੀਫ ਖਾਨ ਹੱਸਦੇ ਹੋਏ ਕਹਿੰਦੇ ਨੇ ਕਿ ਇਸ ਦੌਰਾਨ ਸਾਨੂੰ ਕਦੇ ਵੀ ਇਸ ਗੱਲ ਦਾ ਰੰਜ ਨਹੀਂ ਰਹੇਗਾ ਕਿ ਸਾਡਾ ਪੁੱਤਰ ਦੇਸ਼ ਲਈ ਜਾਨ ਵਾਰ ਗਿਆ, ਸਗੋਂ ਇਸ ਦਾ ਫਖਰ ਰਹੇਗਾ। ਨੌਕਰੀ ਹੋਰ ਵੀ ਮਿਲ ਸਕਦੀ ਸੀ, ਪਰ ਫਿਰ ਵੀ ਸਾਨੂੰ ਮਾਣ ਰਹੇਗਾ।
ਤੇ ਜਿਸ ਦੌਰਾਨ ਇੱਕ ਵਾਰੀ ਔਰੰਗਜ਼ੇਬ ਦਾ ਕਿੱਸਾ ਉਸ ਦੇ ਦੱਸਦੇ ਮਾਪੇ ਕਹਿੰਦੇ ਨੇ ਕਿ ਇੱਕ ਵਾਰੀ ਔਰੰਗਜ਼ੇਬ ਦਸ ਫੌਜੀਆਂ ਦੇ ਨਾਲ ਗਸ਼ਤ ਕਰਦੇ ਹੋਏ ਪਾਕਿਸਤਾਨ ਦੇ ਛੇ ਕਿਲੋਮੀਟਰ ਅੰਦਰ ਚਲੇ ਗਏ। ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿਉਂਕਿ ਕਸ਼ਮੀਰ ਪਾਕਿਸਤਾਨ ਆਧਾਰਿਤ ਕਸ਼ਮੀਰ ਹੈ, ਤੇ ਜਿਸ ਦੌਰਾਨ ਫਿਰ ਉਸਨੇ ਫੋਨ ਕਰਕੇ ਕੈਂਪ ਦੇ ਵਿੱਚ ਤੇ ਆਪਣੀ ਮਾਂ ਨੂੰ ਦੱਸਿਆ ਕਿ ਅਸੀਂ ਪਾਕਿਸਤਾਨ ਦੇ ਅੰਦਰ ਛੇ ਕਿਲੋਮੀਟਰ ਚਲੇ ਗਏ ਹਾਂ, ਤੇ ਉਹਨਾਂ ਦਸ ਸੈਨਿਕਾਂ ਨੂੰ ਉਹਦੇ ਨਾਲ ਸੀ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਣ ਦੀ ਜ਼ਿੰਮੇਵਾਰੀ ਫਿਰ ਔਰੰਗਜ਼ੇਬ ਨੂੰ ਦਿੱਤੀ ਗਈ। ਔਰੰਗਜ਼ੇਬ ਦੀ ਬਿਨਾਹ 'ਤੇ ਇਹ ਦਸ ਦੇ ਦਸ ਨੌਜਵਾਨ ਸੁਰੱਖਿਅਤ ਭਾਰਤ ਆਏ, ਜਿਸ ਤੋਂ ਫੌਜੀ ਅਧਿਕਾਰੀ ਕਾਫੀ ਖੁਸ਼ ਹੋਏ। ਔਰੰਗਜ਼ੇਬ ਦਾ ਭਰਾ ਜ਼ਫਰ ਖਾਨ ਆਪਣੇ ਭਰਾ ਔਰੰਗਜ਼ੇਬ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਦੱਸਦਾ ਕਿ ਦੋ ਦਿਨ ਬਾਅਦ ਈਦ ਸੀ, ਘਰ 'ਚ ਖੁਸ਼ੀ ਦਾ ਮਾਹੌਲ ਸੀ ਕਿ ਸਾਰੇ ਪੰਜੇ ਭਰਾ ਇਕੱਠੇ ਹੋਵਾਂਗੇ। ਈਦ 'ਤੇ ਔਰੰਗਜ਼ੇਬ ਕਿਸੇ ਨੂੰ ਕੁਝ ਨਹੀਂ ਸੀ ਲਿਆਉਣ ਦਿੰਦੇ, ਸਾਰਾ ਈਦ ਦਾ ਸਮਾਨ ਆਪ ਲਿਆਉਂਦੇ ਸੀ ਹਰ ਵਾਰ। ਅਜੇ ਉਸਦਾ ਵਿਆਹ ਨਹੀਂ ਸੀ ਹੋਇਆ ਤੇ ਉਸਦਾ ਬੜੇ ਚਾਅ ਮਲਾਰ ਸੀਗੇ। ਸਭ ਤੋਂ ਜ਼ਿਆਦਾ ਕਹਿੰਦੇ ਖੁਸ਼ੀ ਸਾਨੂੰ ਸੀ ਕਿਉਂਕਿ ਜਦੋਂ ਵੀ ਔਰੰਗਜ਼ੇਬ ਆਉਂਦਾ ਸੀ ਤੇ ਉਹਨਾਂ ਦੇ ਲਈ ਬਹੁਤ ਸਮਾਨ ਲੈ ਕੇ ਆਉਂਦਾ ਸੀ, ਤੇ ਉਸ ਦੌਰਾਨ ਉਸ ਦੀ ਟੀ-ਸ਼ਰਟ ਪਹਿਨ ਲੈਂਦਾ, ਉਸ 'ਤੇ ਫੌਜੀ ਬੂਟ ਪਹਿਨ ਲੈਂਦਾ ਕਿ ਉਹ ਅਜੇ ਭਰਤੀ ਨਹੀਂ ਹੋਇਆ ਜ਼ਫਰ। ਇੱਕ ਵਾਰੀ ਉਹ ਆਪਣੇ ਚਾਚਾ ਨਾਲ ਕਲਕੱਤੇ ਗਿਆ ਜ਼ਫਰ, ਤਾਂ ਉਸ ਨੂੰ ਬੁਖਾਰ ਆ ਗਿਆ, ਉਸ ਦਾ ਖਾਣਾ ਪੀਣਾ ਸਭ ਛੁੱਟ ਗਿਆ। ਪਰ ਜਦੋਂ ਅੱਬੂ ਨੂੰ ਪਤਾ ਚੱਲਿਆ ਤਾਂ ਉਸਨੇ ਔਰੰਗਜ਼ੇਬ ਨੂੰ ਇਹ ਗੱਲ ਦੱਸੀ, ਤੇ ਜਿਸ ਤੋਂ ਬਾਅਦ ਉਸਨੇ ਆਪਣੇ ਭਰਾ ਨਾਲ ਗੱਲਬਾਤ ਕੀਤੀ ਤੇ ਫਿਰ ਉਸਨੇ ਜਦੋਂ ਕਿਹਾ ਤਾਂ ਉਸਨੇ ਖਾਣਾ ਖਾਧਾ। ਜਾਣੀ ਬੱਚਿਆਂ ਦੀ ਤਰ੍ਹਾਂ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਸੀ। ਇਹਨਾਂ ਦਾ ਸਭ ਤੋਂ ਵੱਡਾ ਭਰਾ ਕਾਸਮ ਖਾਨ ਇੱਕ ਸੌ ਨੌ ਬੰਬੇ ਇੰਜੀਨੀਅਰ ਬਟਾਲੀਅਨ ਦੇ ਵਿੱਚ ਹੈ। ਉਸ ਤੋਂ ਛੋਟਾ ਤਾਰਿਕ ਤੇ ਸ਼ਬੀਰ ਪੰਜਾਬ ਰੈਜੀਮੈਂਟ ਦੇ ਵਿੱਚ ਨੇ ਫੌਜ 'ਚ। ਆਸਮ ਪੰਦਰਾਂ ਜੇ ਕੇ ਐਲ ਐਫ ਬਟਾਲੀਅਨ 'ਚ ਆ। ਈਦ 'ਤੇ ਇਹਨਾਂ ਸਾਰੇ ਭਰਾਵਾਂ ਨੇ ਇਕੱਠੇ ਹੋਣਾ ਸੀ, ਯਾਨੀ ਚਾਰ ਦੇ ਚਾਰ ਭਰਾ ਇਹ ਭਾਰਤੀ ਫੌਜ 'ਚ ਸਨ। ਤੇ ਇਹ ਜਿਹੜਾ ਪੰਜਵਾਂ ਸੀ ਜ਼ਫਰ, ਇਹ ਹੁਣ ਪੁਲਿਸ ਦੀ ਟ੍ਰੇਨਿੰਗ ਕਰ ਰਿਹਾ ਸੀ, ਇਸ ਦਾ ਰਿਜ਼ਲਟ ਆਉਣਾ ਸੀ। ਇਹਨਾਂ ਨੇ ਆਪਣੇ ਘਰ ਦੇ ਵਿੱਚ ਇਕੱਠਿਆਂ ਈਦ ਮਨਾਉਣੀ ਸੀ ਉਦੋਂ ਵੀਹ ਸੌ ਅਠਾਰਾਂ ਦੇ ਵਿੱਚ। ਪਰ ਈਦ ਵਾਲੇ ਦਿਨ ਇਹਨਾਂ ਨੂੰ ਸੁਨੇਹਾ ਮਿਲਿਆ ਕਿ ਉਹ ਦਹਿਸ਼ਤਗਰਦਾਂ ਨੇ ਮਾਰਿਆ ਹੀ ਨਹੀਂ, ਬਲਕਿ ਉਸ ਦੀ ਲਾਸ਼ ਕੋਹ ਕੋਹ ਕੇ ਵੀਡੀਓ ਬਣਾ ਕੇ ਉਸ ਦਾ ਵੀਡੀਓ ਵਾਇਰਲ ਕੀਤਾ। ਇਸ ਦੀ ਭੈਣ ਦੀਆਂ ਧਾਹਾਂ ਰੋਕੀਆਂ ਨਹੀਂ ਸੀ ਜਾ ਰਹੀਆਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮਿਲੀਟੈਂਟਾਂ ਨੇ ਔਰੰਗਜ਼ੇਬ ਨੂੰ ਕਿਡਨੈਪ ਕਰ ਲਿਆ। ਪਰ ਉਹਨਾਂ ਨੂੰ ਉਮੀਦ ਸੀ ਕਿ ਸ਼ਾਇਦ ਔਰੰਗਜ਼ੇਬ ਨੂੰ ਰਿਹਾ ਕਰ ਦਿੱਤਾ ਜਾਵੇਗਾ। ਉਸ ਦੌਰਾਨ ਉਸ ਦਿਨ ਉਸਦੇ ਭਰਾ ਦਾ ਰੋਜ਼ਾ ਸੀ, ਲੇਕਿਨ ਸਵੇਰੇ ਹੀ ਉਸ ਨੂੰ ਕਿਡਨੈਪ ਕਰ ਲਿਆ ਗਿਆ। ਦਿਨ ਭਰ ਬੰਨ੍ਹ ਕੇ ਰੱਖਿਆ। ਪਹਿਲਾਂ ਉਸਦੀ ਬਾਂਹ ਤੋੜੀ ਗਈ, ਫਿਰ ਉਸ ਦੀਆਂ ਲੱਤਾਂ ਤੋੜੀਆਂ ਗਈਆਂ, ਫਿਰ ਉਸ ਦਾ ਗਲਾ ਕੱਟਿਆ ਗਿਆ, ਉਸ ਦੇ ਜਬਾੜੇ ਤੋੜੇ ਗਏ ਤੇ ਫਿਰ ਉਸ 'ਤੇ ਅਧਮੋਏ 'ਤੇ ਇੰਨੀ ਫਾਇਰਿੰਗ ਕੀਤੀ ਗਈ, ਉਹ ਸਾਰੀ ਵੀਡੀਓ ਦਿਖਾਈ ਗਈ। ਉਸ ਵੀਡੀਓ ਦੇ ਆਖਰੀ ਲਫ਼ਜ਼ ਵੀ ਸੀ ਕਸ਼ਮੀਰੀ ਭਾਸ਼ਾ 'ਚ ਕਿ ਚਾਚਾ ਰੇਬੋ ਮਾਰ ਛੋੜੀਏ। ਸ਼ੁਰੂਆਤ ਦੇ ਵਿੱਚ ਲੱਗ ਰਿਹਾ ਸੀ ਕਿ ਇਹ ਦਹਿਸ਼ਤਗਰਦ ਔਰੰਗਜ਼ੇਬ ਨੂੰ ਛੱਡ ਦੇਣਗੇ, ਲੇਕਿਨ ਅਜਿਹਾ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਗੁੱਸਾ ਸੀ ਕਿ ਉਹਨਾਂ ਦੇ ਇੱਕ ਕਮਾਂਡਰ ਦਾ ਐਨਕਾਊਂਟਰ ਔਰੰਗਜ਼ੇਬ ਨੇ ਕੀਤਾ ਤੇ ਉਸ ਦੇ ਸਰੀਰ ਨੂੰ ਇੰਨਾ ਛਲਣੀ ਕਰ ਦਿੱਤਾ ਕਿ ਉਹ ਸਸਕਾਰ ਦੇ ਲਾਇਕ ਵੀ ਨਹੀਂ ਛੱਡਿਆ।
ਤੇ ਜਿਸ ਦੌਰਾਨ ਉਸ ਦੇ ਸੰਸਕਾਰ 'ਤੇ ਹਜ਼ਾਰਾਂ ਦੀ ਤਾਦਾਦ 'ਚ ਇਲਾਕੇ ਦੇ ਲੋਕ ਆਏ, ਫੌਜ ਦੇ ਅਫਸਰ ਆਏ, ਆਲਾ ਸਰਕਾਰੀ ਅਧਿਕਾਰੀ ਆਏ। ਤੇ ਜਿਸ ਦੌਰਾਨ ਜ਼ਫਰ ਦੱਸਦਾ ਕਿ ਅੱਤਵਾਦੀ ਉਸਦੇ ਭਰਾ 'ਤੇ ਬਹੁਤ ਗੁੱਸੇ ਸਨ, ਕਿਉਂਕਿ ਉਹਨਾਂ ਦੇ ਭਰਾ ਨੇ ਕਸ਼ਮੀਰੀ ਦੇ ਜਿਹੜੇ ਇਹਨਾਂ ਦੇ ਕਮਾਂਡਰ ਸੀਗੇ ਸਮੀਰ ਟਾਈਗਰ ਨੂੰ ਮਾਰ ਦਿੱਤਾ ਸੀ ਤੇ ਉਹਨਾਂ ਨੇ ਪਾਕਿਸਤਾਨ ਦੇ ਇੱਕ ਅੱਤਵਾਦੀ ਕਮਾਂਡਰ ਮੌਲਾਨਾ ਮਸੂਦ ਦੇ ਭਤੀਜੇ ਨੂੰ ਮਾਰਿਆ ਸੀ। ਇਹ ਜਿਹੜਾ ਸਮੀਰ ਟਾਈਗਰ ਸੀਗਾ, ਸਮੀਰ ਟਾਈਗਰ ਨੂੰ ਮਾਰ, ਕਿਉਂਕਿ ਪਾਕਿਸਤਾਨ ਆਧਾਰਿਤ ਇਹ ਦਹਿਸ਼ਤਗਰਦ ਸੀਗਾ ਸਮੀਰ ਟਾਈਗਰ, ਤੇ ਸਮੀਰ ਟਾਈਗਰ ਨੂੰ ਜਿਹੜੀ ਗੋਲੀ ਵੱਜੀ ਸੀ ਉਹ ਔਰੰਗਜ਼ੇਬ ਦੀ ਬੰਦੂਕ ਚੋਂ ਨਿਕਲੀ ਸੀ। ਹਾਲਾਂਕਿ ਇਸ ਦੌਰਾਨ ਔਰੰਗਜ਼ੇਬ ਦੀ ਵੀ ਉਸ ਮੁਕਾਬਲੇ ਦੇ ਦੌਰਾਨ ਬਾਂਹ ਟੁੱਟ ਗਈ ਸੀ। ਇਸ ਦੇ ਬਾਵਜੂਦ ਉਸਨੇ ਸਮੀਰ ਟਾਈਗਰ ਨਾਲ ਦੂਸਰੀ ਮੰਜ਼ਿਲ 'ਤੇ ਛਾਲ ਮਾਰ ਦਿੱਤੀ। ਜਦੋਂ ਸਮੀਰ ਟਾਈਗਰ ਛਾਲ ਮਾਰ ਕੇ ਭੱਜਿਆ ਤੇ ਨਾਲ ਨਾਲ ਔਰੰਗਜ਼ੇਬ ਨੇ ਵੀ ਛਾਲ ਮਾਰ ਦਿੱਤੀ, ਬਾਂਹ ਟੁੱਟੀ ਹੋਣ ਦੇ ਬਾਵਜੂਦ। ਜ਼ਖਮੀ ਬਾਂਹ ਹੋਣ ਦੇ ਬਾਵਜੂਦ ਉਸਨੇ ਮੇਜਰ ਸ਼ੁਕਲਾ ਨੂੰ ਚੱਕ ਕੇ ਸੁਰੱਖਿਅਤ ਜਗ੍ਹਾ 'ਤੇ ਪਹੁੰਚਾਇਆ ਐਨਕਾਊਂਟਰ ਦੇ ਦੌਰਾਨ। ਆਖਰ ਦੇ ਵਿੱਚ ਉਸਦਾ ਭਰਾ ਜ਼ਫਰ ਦੱਸਦਾ ਕਿ ਉਹਨਾਂ ਨੇ ਇੱਕ ਔਰੰਗਜ਼ੇਬ ਨੂੰ ਮਾਰਿਆ, ਅਸੀਂ ਦੇਸ਼ ਦੇ ਵਿੱਚ ਦਸ ਔਰੰਗਜ਼ੇਬ ਕੁਰਬਾਨ ਕਰਾਂਗੇ ਉਸ 'ਤੇ, ਮੈਂ ਔਰੰਗਜ਼ੇਬ ਦਾ ਬਦਲਾ ਲਵਾਂਗਾ। ਜ਼ਫਰ ਨੇ ਜੰਮੂ ਕਸ਼ਮੀਰ ਪੁਲਿਸ ਦੇ ਵਿੱਚ ਅਪਲਾਈ ਕੀਤਾ ਤੇ ਰਿਜ਼ਲਟ ਦਾ ਇੰਤਜ਼ਾਰ ਕਰ ਰਿਹਾ। ਤੇ ਜਿਸ ਦੌਰਾਨ ਇਹਨਾਂ ਪਰਿਵਾਰਾਂ ਦੀ ਜਿਹੜੀ ਕੁਰਬਾਨੀ ਆ ਦੇਸ਼ ਦੇ ਵਾਸਤੇ, ਉਹ ਇਹਨਾਂ ਅਖੌਤੀ ਭਾਜਪਾਈਆਂ ਦੇ ਜਾਂ ਹਿੰਦੂ ਰਾਸ਼ਟਰਵਾਦੀਆਂ ਦੇ ਮੂੰਹ 'ਤੇ ਚਪੇੜ ਹੈ, ਜਿਹੜੇ ਕਹਿੰਦੇ ਨੇ ਕਿ ਮੁਸਲਮਾਨ ਅੱਤਵਾਦੀ ਹੁੰਦੇ ਨੇ। ਚਾਰ ਦੇ ਚਾਰੇ ਭਰਾ ਫੌਜ 'ਚ, ਭਣੋਈਆ ਇਹਨਾਂ ਦਾ ਫੌਜ 'ਚ ਤੇ ਫਾਦਰ ਹਨੀਫ ਖਾਂ ਇਹਨਾਂ ਦਾ ਫੌਜ 'ਚ, ਦਾਦਾ ਇਹਨਾਂ ਦਾ ਫੌਜ 'ਚ। ਸੋ ਇਸ ਕਰਕੇ ਇਹ ਇਸ ਦੇ ਬੜੇ ਚਾਅ ਸੀਗੇ ਔਰੰਗਜ਼ੇਬ ਦੇ ਕਿ ਮੇਰਾ ਨਿਕਾਹ ਹੋਏਗਾ, ਦੇਸ਼ ਦੇ ਵੱਡੇ ਵੱਡੇ ਫੌਜ ਦੇ ਸਾਡੇ ਜਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਆਉਣਗੇ, ਹੋਰ ਲੋਕ ਆਉਣਗੇ, ਸਭ ਧਰਮਾਂ ਦੇ ਲੋਕ ਆਉਣਗੇ। ਵੀਹ ਸੌ ਚੌਦਾਂ ਦੇ ਵਿੱਚ ਔਰੰਗਜ਼ੇਬ ਨੇ ਬਾਰ੍ਹਵੀਂ ਦਾ ਪਲੱਸ ਟੂ ਦਾ ਇੰਤਜ਼ਾਮ ਇਮਤਿਹਾਨ ਪਾਸ ਕੀਤਾ। ਉਹਨਾਂ ਦਿਨਾਂ ਦੇ ਵਿੱਚ ਉਸਦਾ ਵੱਡਾ ਬੇਟਾ ਕਾਸਮ ਜੋ ਫੌਜ 'ਚ ਛੁੱਟੀ ਆਇਆ ਹੋਇਆ ਸੀ, ਸ਼੍ਰੀਨਗਰ ਦੇ ਵਿੱਚ ਭਰਤੀ ਚੱਲ ਰਹੀ ਸੀ, ਤਾਂ ਉਸਨੇ ਕਾਸਮ ਨੂੰ ਉੱਥੇ ਲਿਜਾਣ ਦੀ ਜਿੱਦ ਕੀਤੀ ਕਿ ਕਾਸਮ ਉਸ ਨੂੰ ਭਰਤੀ ਦਿਖਾਏ। ਔਰੰਗਜ਼ੇਬ ਨੇ ਟਰਾਇਲ ਦਿੱਤਾ ਤੇ ਸਿਲੈਕਟ ਹੋ ਗਿਆ। ਉਹ ਬੈਸਟ ਸ਼ੂਟਰ ਬਣਨਾ ਚਾਹੁੰਦਾ ਸੀ। ਸੈਨਾ ਦੀ ਤਰਫੋਂ ਉਸ ਨੂੰ ਮਊ ਦੇ ਵਿੱਚ ਇੱਕ ਸਾਲ ਦੀ ਟ੍ਰੇਨਿੰਗ ਦਿੱਤੀ ਗਈ। ਉਸ ਦਾ ਨਿਸ਼ਾਨਾ ਬੜਾ ਸਟੀਕ ਸੀਗਾ। ਤੇ ਜਿਸ ਤਰ੍ਹਾਂ ਭਰਾਵਾਂ ਨੇ ਵੀ ਆਖਿਆ ਕਿ ਸ਼ਾਦੀ ਕਰ ਲਓ, ਤਾਂ ਉਹ ਕਹਿੰਦਾ ਦੇਖਦਾ ਅਗਲੀ ਛੁੱਟੀ 'ਤੇ ਆਵਾਂਗਾ ਤਾਂ ਸ਼ਾਦੀ ਕਰਾਂਗਾ। ਜਿਸ ਤਰ੍ਹਾਂ ਉਸਦੇ ਪਿਤਾ ਹਨੀਫ ਦੱਸਦੇ ਨੇ ਕਿ ਜਦੋਂ ਉਹ ਕਿਸੇ ਆਪਰੇਸ਼ਨ 'ਤੇ ਜਾਂਦਾ ਸੀ ਤਾਂ ਆਪਰੇਸ਼ਨ 'ਤੇ ਜਾਣ ਤੋਂ ਪਹਿਲਾਂ ਆਪਣੀ ਮਾਂ ਬੇਗਮ ਖਾਨ ਨਾਲ ਗੱਲ ਕਰਦਾ ਸੀ, ਰਾਜ ਬੇਗਮ ਨਾਲ, ਤੇ ਉਸ ਨੂੰ ਕਹਿੰਦਾ ਸੀ ਕਿ ਦੁਆ ਕਰੋ ਮੈਂ ਜਲਦੀ ਤੁਹਾਨੂੰ ਮਿਲਾਂਗਾ ਦੁਸ਼ਮਣਾਂ ਨੂੰ ਖਤਮ ਕਰਕੇ। ਤੇ ਇਸ ਦੌਰਾਨ ਆਪਰੇਸ਼ਨ ਫਤਿਹ ਹੋਣ ਤੋਂ ਬਾਅਦ ਉਹ ਜਿਹੜਾ ਫੋਨ ਕੱਟ ਦਿੰਦਾ ਸੀ। ਆਪਰੇਸ਼ਨ ਦੇ ਵਿੱਚੋਂ ਵੀ ਮਾਂ ਨੂੰ ਫੋਨ ਕਰਦਾ ਸੀ ਕਿ ਦੇਸ਼ ਦੇ ਦੁਸ਼ਮਣਾਂ ਨੂੰ ਮੈਂ ਮਾਰ ਦਿੱਤਾ ਹੈ। ਆਪਰੇਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਹਿੰਦਾ ਸੀ ਮੇਰੇ ਲਈ ਦੁਆ ਕਰੋ।
ਉਹ ਕਹਿੰਦਾ ਸੀ ਕਿ ਜਿਸ ਦੌਰਾਨ ਜਦੋਂ ਉਹਦੀ ਮਾਂ ਕਹਿੰਦੀ ਸੀ ਵੀ ਕਿ ਕੋਈ ਖਤਰਾ, ਉਹ ਕਹਿੰਦਾ ਸਾਰਾ ਦੁਨੀਆ ਖਤਰੇ 'ਚ ਹੈ। ਹਨੀਫ ਉਸ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਕਹਿੰਦੇ ਨੇ ਕਿ ਇੱਕ ਵਾਰੀ ਅੱਤਵਾਦੀ ਉਸ ਨੂੰ ਮਾਰਨ ਲਈ ਇੱਥੋਂ ਤੱਕ ਆ ਗਏ। ਇਹ ਜਿਹੜੇ ਮਿਲੀਟੈਂਟ ਸੀ ਪਾਕਿਸਤਾਨੀ ਲੜਕੇ ਸੀ, ਉਹ ਮੈਨੂੰ ਪਹਿਚਾਣਦੇ ਨਹੀਂ ਸੀਗੇ। ਇਹ ਜਾਣੀ ਹਨੀਫ ਖਾਨ ਨੂੰ ਮਾਰਨ ਵਾਸਤੇ ਆ ਗਏ ਸੀ ਕਿ ਇਹਦੇ ਚਾਰ ਪੁੱਤ ਫੌਜ 'ਚ ਨੇ। ਉਸ ਦੇ ਨਾਲ ਆਏ ਤੇ ਚਾਹ ਪੀ ਕੇ ਚਲੇ ਗਏ। ਮੈਂ ਫੌਜ ਨੂੰ ਖਬਰ ਦਿੱਤੀ ਅਤੇ ਉਸ ਤੋਂ ਬਾਅਦ ਉਹ ਦੋਨੇ ਮੁੱਠਭੇੜ ਦੇ ਵਿੱਚ ਮਾਰੇ ਗਏ, ਕਿਉਂਕਿ ਉਹ ਮੈਨੂੰ ਪਛਾਣਦੇ ਨਹੀਂ ਸੀ ਕਿ ਮੈਂ ਹਨੀਫ ਖਾਨ ਇਹਨਾਂ ਦਾ, ਔਰੰਗਜ਼ੇਬ ਹੋਰਾਂ ਦਾ ਪਿਤਾ ਹਾਂ। ਮਿਲੀਟੈਂਟਾਂ ਦਾ ਕਹਿਣਾ ਸੀ ਕਿ ਮੇਰਾ ਪਰਿਵਾਰ ਕਸ਼ਮੀਰ ਦੀ ਆਜ਼ਾਦੀ ਦਾ ਵਿਰੋਧੀ ਹੈ। ਪਿੰਡ 'ਚ ਵੀ ਸਾਡੇ ਕਈ ਦੁਸ਼ਮਣ ਨੇ ਇਸ ਪਿੰਡ ਦੇ ਵਿੱਚ ਜਿੱਥੇ ਰਹਿੰਦੇ ਨੇ। ਆਖਰ ਦੇ ਵਿੱਚ ਔਰੰਗਜ਼ੇਬ ਦੇ ਜਿਹੜੇ ਮਾਤਾ ਪਿਤਾ ਦੇ ਦਿਲ 'ਚ ਕਿਤੇ ਨਾ ਕਿਤੇ ਗਏ ਪੁੱਤ ਦਾ ਅਫਸੋਸ ਤਾਂ ਹੁੰਦਾ ਹੀ ਹੈ, ਪਰ ਫਖਰ ਵੀ ਹੈ ਕਿ ਉਹ ਦੇਸ਼ ਲਈ, ਦੇਸ਼ ਦੇ ਵਿੱਚ ਸ਼ਾਂਤੀ ਬਹਾਲ ਕਰਨ ਲਈ ਲੜਿਆ। ਹਨੀਫ ਖਾਨ ਦਾ ਕਹਿਣਾ ਕਿ ਜੋ ਮਿਲੀਟੈਂਟ ਸਰੈਂਡਰ ਕਰ ਦਿੰਦੇ ਨੇ ਉਹਨਾਂ ਨੂੰ ਸੈਨਾ 'ਚ ਲਿਆ ਜਾਂਦਾ। ਅਜਿਹੇ ਲੋਕ ਇੱਕ ਦੋ ਵਾਰ ਆਪਰੇਸ਼ਨ ਦੇ ਵਿੱਚ ਸੈਨਾ ਦੀ ਮਦਦ ਕਰਦੇ ਨੇ, ਲੇਕਿਨ ਬਾਅਦ ਦੇ ਵਿੱਚ ਫੌਜ ਦੀਆਂ ਜਾਣਕਾਰੀਆਂ ਮਿਲੀਟੈਂਟਾਂ ਨੂੰ ਵੀ ਦਿੰਦੇ ਨੇ। ਕਈ ਪਰਿਵਾਰ ਤਾਂ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਇੱਕ ਭਰਾ ਮਿਲੀਟੈਂਟ ਹੈ ਅਤੇ ਦੂਸਰਾ ਫੌਜ ਦੇ ਵਿੱਚ ਹੈ। ਹੁਣ ਇਹ ਮਿਲੀਟੈਂਟਾਂ ਤੋਂ ਜ਼ਿਆਦਾ ਸਿਵਲ ਲੋਕ ਲੱਗਦੇ ਨੇ, ਪਤਾ ਨਹੀਂ ਕੌਣ ਕਿਸ ਨੂੰ ਕਦ ਮਾਰ ਦੇਵੇ। ਸੋ ਇਸ ਦੌਰਾਨ ਇਹ ਜਿਹੜੀ ਕਹਾਣੀ ਹੈ, ਹੁਣ ਇਸ ਦੀ ਜਿਹੜੀ ਭੈਣ ਹੈ ਉਸ ਦਾ ਕਹਿਣਾ ਕਿ ਮੈਂ ਫੌਜ ਦੇ ਵਿੱਚ ਭਰਤੀ ਹੋ ਕੇ, ਇਸ ਦੀ ਭੈਣ ਜਿਹੜੀ ਸਾਜੀਆ ਖਾਨ ਹੈ ਉਹ ਪੁਲਿਸ 'ਚ ਭਰਤੀ ਹੋਣਾ ਚਾਹੁੰਦੀ ਹੈ ਕਿ ਮੈਂ ਆਪਣੇ ਭਰਾ ਦੀ ਸ਼ਹਾਦਤ ਦਾ ਬਦਲਾ ਲਵਾਂਗੀ। ਸੋ ਇਹ ਕਹਾਣੀਆਂ ਨੇ ਜਿਹੜੀਆਂ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਦੇਸ਼ ਕਿਹਦਾ ਹੈ ਅਤੇ ਦੇਸ਼ ਵਾਸਤੇ ਮਰਦਾ ਕੌਣ ਹੈ। ਇੱਕ ਪਾਸੇ ਦਸ਼ੇਰ ਜਿਹੜੇ ਲੁਟੇਰੇ ਨੇ ਉਹ ਦੇਸ਼ ਨੂੰ ਲੁੱਟ ਲੁੱਟ ਕੇ ਲਿਜਾ ਰਹੇ ਨੇ। ਉਹ ਕੋਈ ਫਿਲਮ ਦਾ ਪੁਰਾਣਾ ਗੀਤ ਸੀਗਾ, ਮੂਰਤੀ ਗਣੇਸ਼ ਕੀ ਅੰਦਰ ਦੌਲਤ ਦੇਸ਼ ਕੀ, ਲੋਕੋ ਦੇਖੋ ਧਿਆਨ ਸੇ ਪੂਛੋ ਇਸ ਬੇਈਮਾਨ ਸੇ। ਸੋ ਉਹ ਫਿਲਮ ਦਾ ਵੀ ਸੀਨ ਮੈਂ ਕੱਲ੍ਹ ਕਿਤੇ ਵੇਖ ਰਿਹਾ ਸੀ, ਬਚਪਨ 'ਚ ਇਹ ਗੀਤ ਸੁਣਦੇ ਹੁੰਦੇ ਸੀ, ਫਿਲਮ ਪਤਾ ਨਹੀਂ ਕਿਹੜੀ ਹੈ, ਕਿ ਉਹ ਕਿਵੇਂ ਇਹਨਾਂ ਸਾਰਿਆਂ ਸਿਲਸਿਲਿਆਂ ਦੇ ਵਿੱਚੋਂ ਦੇਸ਼ ਦੀ ਦੌਲਤ ਨੂੰ ਲੁੱਟ ਲੁੱਟ ਕੇ ਲਿਜਾ ਰਹੇ ਨੇ। ਇੱਕ ਪਾਸੇ ਇਹ ਲੋਕ ਨੇ ਜਿਹੜੇ ਦੇਸ਼ ਦੇ ਉੱਤੇ ਆਪਣਾ ਅੰਸ਼ ਵੰਸ਼ ਕੁਰਬਾਨ ਕਰ ਰਹੇ ਨੇ। ਹੁਣ ਦੇਸ਼ ਕਿਹਦਾ ਹੈ, ਦੇਸ਼ ਲਈ ਕੌਣ ਜੂਝ ਰਿਹਾ ਹੈ? ਜੰਗੇ ਆਜ਼ਾਦੀ 'ਚ ਕਿੰਨੇ ਮੁਸਲਮ ਬਟਾਲੀਅਨ ਦਾ ਆਪਾਂ ਜ਼ਿਕਰ ਕੀਤਾ ਸਿੰਘਾਂ ਪ੍ਰਤੀ ਦਾ, ਦੋ ਪੂਰੀਆਂ ਬਟਾਲੀਅਨ ਮੁਸਲਮ ਦੀਆਂ ਕੁਰਬਾਨ ਹੋ ਗਈਆਂ। ਸਿਰਫ ਦੇਸ਼ ਸਾਵਰਕਰ ਹੋਰਾਂ ਨੇ ਨਹੀਂ ਬਣਾਇਆ, ਇਸ ਨੂੰ ਬਣਾਉਣ ਵਾਸਤੇ ਹੋਰ ਬਹੁਤ ਲੋਕ ਨੇ ਜਿਹੜੇ ਇਸ ਭੱਠ ਦੇ ਵਿੱਚ ਝੁਕੇ ਨੇ, ਪਰ ਅਫਸੋਸ ਕਿ ਇਹਨਾਂ ਚੰਦ ਲੋਕਾਂ ਨੇ ਠੇਕਾ ਲੈ ਲਿਆ। ਸੋ ਸਲੂਟ ਹੈ, ਸਲਾਮ ਹੈ ਇਸ ਔਰੰਗਜ਼ੇਬ ਨੂੰ ਜਿਹੜਾ ਦੇਸ਼ ਲਈ ਸ਼ਹੀਦ ਹੋਇਆ। ਇੱਕ ਔਰੰਗਜ਼ੇਬ ਉਹ ਵੀ ਸੀ ਜਿਸ ਨੇ ਇੰਨੇ ਜ਼ੁਲਮ ਕੀਤੇ, ਇੱਕ ਔਰੰਗਜ਼ੇਬ ਇਹ ਵੀ ਹੈ ਜਿਹੜਾ ਇਸ ਦੇਸ਼ ਨੂੰ ਬਚਾਉਣ ਦੇ ਲਈ ਜਾਨ ਵਾਰ ਗਿਆ। ਵੈਸੇ ਤਾਂ ਅੱਜ ਕੱਲ੍ਹ ਬਹੁਤ ਘੱਟ ਲੋਕ ਨੇ ਔਰੰਗਜ਼ੇਬ ਨਾਂ ਰੱਖਦੇ ਨੇ। ਇੱਕ ਟਾਈਮਜ਼ ਆਫ ਇੰਡੀਆ ਦਾ ਕਿਹੜਾ ਪੱਤਰਕਾਰ ਹੈ, ਉਹਦਾ ਨਾਂ ਔਰੰਗਜ਼ੇਬ ਹੈ।
ਜਾਂ ਔਰੰਗਜ਼ੇਬ ਬਾਦਸ਼ਾਹ ਦਾ ਨਾਂ ਸੀ ਅਤੇ ਜਾਂ ਔਰੰਗਜ਼ੇਬ ਇਹ ਹੈ, ਵਿਰਲੇ ਲੋਕ ਹੋਣਗੇ, ਪਰ ਔਰੰਗਜ਼ੇਬ ਔਰੰਗਜ਼ੇਬ ਦੇ ਵਿੱਚ ਅੰਤਰ ਹੈ। ਸੋ ਸਲਾਮ ਹੈ ਇਸ ਔਰੰਗਜ਼ੇਬ ਨੂੰ। ਐਡਵੋਕੇਟ ਸੈਣੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ।
Tiwana ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ।
Tiwana ਸਾਹਿਬ, ਇਸ ਦੇਸ਼ ਦੇ ਲੋਕ ਜਿਹੜੇ ਆ ਨਾ ਜੀ, ਉਹ ਨਾ ਕੋਈ ਹਿੰਦੂ ਆ, ਨਾ ਕੋਈ ਮੁਸਲਮਾਨ ਆ, ਨਾ ਕੋਈ ਸਿੱਖ ਆ ਜੀ।
ਹੂੰ
ਬਾਰਡਰਾਂ ਤੇ ਖੜੇ ਆ ਨਾ ਜੀ ਜਦੋਂ, ਉਹ ਭਾਰਤੀ ਆ।
ਹੂੰ ਹੂੰ
ਇਹਨਾਂ ਨੂੰ ਅਹਿਸਾਸ ਕਰਾਉਂਦਾ ਹੈਗਾ ਆ ਸਿਆਸਤਦਾਨ।
ਹੂੰ
ਉਹਨਾਂ ਤਾਂ ਹਿੰਦੂ ਸਿੱਖ ਜਿਹੜਾ ਮੁਸਲਮਾਨ ਜਿਹੜਾ ਆ, ਉਹ ਲੋਕੀ ਨਹੀਂ ਆਪਸ ਦੇ ਵਿੱਚ ਜਿਹੜਾ ਇਹ ਮਹਿਸੂਸ ਕਰਦੇ ਜਿੰਨਾ ਸਿਆਸਤਦਾਨ ਰੌਲਾ ਪਾ ਪਾ ਕੇ ਉਹਨਾਂ ਨੂੰ ਕਰਾਉਂਦੇ ਰਹਿੰਦੇ ਆ ਜੀ।
ਹੂੰ
ਇਹ ਸਿਆਸਤਦਾਨਾਂ ਨੇ ਜਿਹੜੇ ਹੈਗੇ ਆ ਇਹ ਧਰਮ ਵਿੱਚ ਚਲਾਏ ਆ। ਤੇ ਬਾਕੀ ਜੀ ਬੰਦੇ ਤੇ ਬੰਦੇ ਤੇ ਨਿਰਭਰ ਕਰਦਾ ਹੈ ਜੀ। ਔਰੰਗਜ਼ੇਬ ਦਾ ਨਾਂ ਹੈਗਾ ਤੇ ਇੱਥੇ ਹੁਣ ਗੋਬਿੰਦ ਰਾਮ ਵੀ ਤਾਂ ਸੀਗਾ ਹੀ ਨਾ ਜੀ, ਜਿਹੜਾ ਕਹਿੰਦਾ ਸੀ ਕਿ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ।
ਹੂੰ
ਬੰਦੇ ਦਾ ਆਪਣਾ ਪਰਸਨਲ ਕਿਰਦਾਰ ਹੁੰਦਾ ਜੀ,
ਹੂੰ
ਤੇ ਇਹ ਕਿਰਦਾਰ ਪੱਖੋਂ ਹੀ ਜਿਹੜਾ ਹੈਗਾ ਆ ਇਹਨਾਂ ਬੰਦਿਆਂ ਨੂੰ ਸਲੂਟ ਆ ਜੀ। ਇਹਨਾਂ ਦੇ ਸਿਰ ਤੇ ਹੀ ਦੇਸ਼ ਚੱਲਦਾ ਜੀ।
ਹੂੰ
ਸਿਆਸਤਦਾਨ ਦੇਸ਼ ਨਹੀਂ ਚਲਾਉਂਦੇ ਜੀ, ਦੇਸ਼ ਚੱਲਦਾ ਇਹਨਾਂ ਵੀਰਾਂ ਤੇ, ਇਹਨਾਂ ਦੇ ਜਿਹੜੇ ਦੇਸ਼ ਨੂੰ ਬਚਾਉਣ ਵਾਸਤੇ ਜਿਹੜਾ ਹੈਗਾ ਆ ਕੁਰਬਾਨੀਆਂ ਦਿੰਦੇ ਆ ਜੀ।
ਹੂੰ ਹੂੰ ਹੂੰ
ਤੇ ਮੈਂ ਦਿਲੋਂ ਸਲੂਟ ਕਰਦਾ ਜੀ ਇਹਨਾਂ ਦੇਸ਼ ਵਾਸੀਆਂ ਨੂੰ, ਦੇਸ਼ ਭਗਤਾਂ ਨੂੰ ਜਿਹੜੇ ਦੇਸ਼ ਵਾਸਤੇ ਜਾਂਦੇ।
ਜੀ। Thank you, thank you, ਮਿਹਰਬਾਨੀ ਮਿਹਰਬਾਨੀ।
Grateful sir.
ਬਿਲਕੁਲ ਦੇਖੋ, ਜੋਬਾਂ ਸਾਰੀਆਂ ਹੀ ਨੇ ਇਸ ਤਰ੍ਹਾਂ ਯੱਖ ਠੰਡੀਆਂ ਬਰਫਾਂ ਦੇ ਵਿੱਚ, ਸਿਆਚਨ ਗਲੇਸ਼ੀਅਰ ਦੇ ਵਿੱਚ, ਆਪਣੇ ਪਰਿਵਾਰਾਂ ਤੋਂ ਦੂਰ ਇਸ ਤਰ੍ਹਾਂ ਦੀ ਟਫ ਜੋਬ। ਹਾਲਾਂਕਿ ਮਤਲਬ ਅਗਲਾ ਕਹਿੰਦਾ ਜੋਬ ਹੋਰ ਵੀ ਮਿਲ ਜੂ, ਇਹ ਵੀ ਨਹੀਂ ਕਿ ਮਤਲਬ ਭਾਰਤੀ ਫੌਜ ਦੇ ਵਿੱਚ ਜਾਂ ਭਾਰਤੀ ਉਹਦੇ ਵਿੱਚ ਕੋਈ ਜ਼ਿਆਦਾ ਹੀ ਲੁੱਟ ਹੈ ਕਿ ਤੁਹਾਨੂੰ ਕਮਾਈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਪਰ ਇੱਕ ਪੈਸ਼ਨ ਹੈ ਜਿਹੜੇ ਲੋਕ ਨਿਭਾਉਂਦੇ ਨੇ। ਸੋ ਸਲਾਮ ਹੈ ਇਸ ਤਰ੍ਹਾਂ ਦੇ ਵੀਰਾਂ ਨੂੰ ਜਿਨ੍ਹਾਂ ਦੀ ਬਦੌਲਤ ਅਸੀਂ ਸੁਰੱਖਿਅਤ ਹਾਂ।